ਤੇ ਜਦੋਂ ਅਸੀਂ ਮੌਕੇ ਤੇ ਆਏ ਆ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀ ਜੀ ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੌਣ ਨੇ ਟੋਲੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਵੀ ਹੋਈ ਕਿਉਂ ਹੋਈ ਤਾਂ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ ਠੀਕ ਹੈ ਜੀ ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ ਕਹਿੰਦਾ ਮਤਲਬ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ ਣਾਉਣ ਲੱਗ ਗਿਆ ਸੀ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਢਿਲਵਾ ਵਿਖੇ ਧੰਨਾ ਧੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵੇਰ ਦੇ ਸਮੇਂ ਜਦੋਂ ਇੱਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਨਿਤਨੇਮ ਕੀਤਾ ਉਪਰੰਤ ਉਹ ਆਪਣੇ ਕਮਰੇ ਵਿੱਚ ਸਨ ਜਿਸ ਸਮੇਂ ਦੇ ਦੌਰਾਨ ਸਵਾ 5:00 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਪਹਿਲੀ ਤਾਂ ਗੱਲ ਇਹ ਹੈ ਜੀ ਸਾਨੂੰ ਗ੍ਰਾਂਤੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ ਕਹਿੰਦੇ ਤੇ 3000 ਰੁਪਏ ਤਨਖਾਹ ਜੀ ਦੇਖੋ ਅਸੀਂ ਨਗਰ ਹੈ ਇੱਕ ਨਗਰ ਇੱਕ ਗੁਰੂ ਘਰ ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ ਦੂਜੀ ਗੱਲ ਫਿਰ ਗ੍ਰਾਂਤੀ ਸਿੰਘ ਦਾ ਪਰਿਵਾਰ ਵੀ ਆ ਬੱਚੇ ਵੀ ਨੇ ਉਹਨੇ ਤਾਂ ਫਿਰ ਆਪਣੀ ਕਿਰਤ ਤੇ ਜਣਾ ਹੀ ਆ ਜੀ ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ ਉਹਦੇ ਬੱਚੇ ਵੀ ਪੜੋਣੇ ਨੇ ਆਪਣੇ 3500 ਨਾਲ ਉਹਦਾ 3000 ਨਾਲ ਗੁਜ਼ਾਰਾ ਹੋਣ ਹੋ ਰਿਹਾ ਮਾਮਲਾ ਸੀ ਗੁਰਦੁਆਰਾ ਪਿੰਡ ਢਲਵਾਪੰਡਾ ਆ ਜੀ ਪੂਰੇ 5:00 ਵਜੇ ਸਾਨੂੰ ਫੋਨ ਆਇਆ ਵੀ ਉਰੇ ਰੇਗ ਵੀ ਹੋ ਗਈ ਆ ਪਿੰਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛੇੜਛਾੜ ਕਰ ਗਈ ਆ ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਇਆ ਇੱਥੋਂ ਪ੍ਰਸ਼ਾਸਨ ਸਾਡੇ ਨਾਲੋਂ ਪਹਿਲਾਂ ਆ ਗਿਆ ਸੀਗਾ ਪ੍ਰਸ਼ਾਸਨ ਮਤਲਬ ਉਹਨੂੰ ਕੋਈ ਜਨਾਨੀ ਨੇ ਆਪਣੇ ਉੱਥੇ ਕੱਢ ਕੇ ਲੈ ਲਿਆ ਉਹਨਾਂ ਨੇ ਢਲਵਾਪੰਡ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਜੱਕਾ ਹੈ 12000 ਮਹੱਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਸੇ ਕਰਕੇ ਆ 2 ਗ੍ਰਾਮ ਸਾਉਦੇ ਨਾਲ ਜਿਹੜੇ ਉਹਨੇ ਛੇੜਛਾੜ ਕੀਤੀ ਹੈ ਜਿਸ ਨਾਲ ਬੇਅਦਬੀ ਕੀਤੀ ਹੈ ਸਮਰਾਲਾ ਦੇ ਅਧੀਨ ਪੈਂਦੇ ਪਿੰਡ ਢਿਲਵਾ ਦੇ ਗੁਰਦੁਆਰਾ ਸਾਹਿਬ ਵਿੱਚ ਇੱਕ ਮੰਦ ਬੁੱਧੀ ਔਰਤ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੇ ਜਾਂਦਾ ਪਤਾ ਚੱਲਿਆ ਘਟਨਾ ਦਾ ਪਤਾ ਚੱਲਦੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨਿਹੰਗ ਜਥੇਬੰਦੀਆਂ ਤੇ ਹੋਰ ਸਿੱਖ ਜਥੇਬੰਦੀਆਂ ਦੇ ਆਗੂ ਮੌਕੇ ਤੇ ਪਹੁੰਚ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਮਾਮਲੇ ਦੀ ਤਫ਼ਤੀਸ਼ ਲਈ ਪਹੁੰਚੇ ਗੁਰਦੁਆਰਾ ਚਰਨ ਕਬਲ ਸਾਹਿਬ ਮਾਚੀਵੜਾ ਦੇ ਸ਼੍ਰੋਮਣੀ ਕਮੇਟੀ ਚ ਕਥਾਵਾਚਕ ਅਤੇ ਪ੍ਰਚਾਰਕ ਇੱਕ ਨਾਮ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਢਿਲਵਾ ਵਿਖੇ ਧੰਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵੇਰ ਦੇ ਸਮੇਂ ਜਦੋਂ ਇੱਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਨਿਤਨੇਮ ਕੀਤਾ ਉਪਰੰਤ ਉਹ ਆਪਣੇ ਕਮਰੇ ਵਿੱਚ ਸਨ ਜਿਸ ਸਮੇਂ ਦੇ ਦੌਰਾਨ ਸਵੇਕੂ 5 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਉਪਰੰਤ ਉਸ ਨੇ ਉਸੇ ਤਰ੍ਹਾਂ ਹੀ ਰਮਾਲਾ ਫੇਰ ਉੱਪਰ ਟਾਕੇ ਤੇ ਉਹ ਮਾਤ ਮਾਤਬੁੱਧੀ ਜੋ ਇਸਤਰੀ ਸੀ ਜੋ ਦਿਮਾਗੀ ਤੌਲ ਤੇ ਉਸ ਦਾ ਸੰਤੋਲਨ ਠੀਕ ਨਹੀਂ ਔਰ ਉਹ ਆਪਣੇ ਚਲੇ ਗਈ ਉਸ ਤੋਂ ਬਾਅਦ ਜਦੋਂ ਸੰਗਤ ਮੱਥਾ ਟੇਕਣ ਆਈ ਤਾਂ ਸੰਗਤ ਨੇ ਮਹਿਸੂਸ ਕੀਤਾ ਕਿ ਮਹਾਰਾਜ ਦੇ ਸਰੂਪ ਜੋ ਪ੍ਰਕਾਸ਼ਮਾਨ ਨਹੀਂ ਹਨ ਤਾਂ ਉਹਨਾਂ ਸੰਗਤ ਨੇ ਜਦੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਇੱਕ ਪਾਸੇ ਅੰਗ ਇਕੱਠੇ ਕੀਤੇ ਹੋਏ ਸਨ ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਕਮਰੇ ਵਿੱਚੋਂ ਬੁਲਾ ਕੇ ਤੇ ਸਾਰੀ ਸਿਚੁਏਸ਼ਨ ਦਿਖਾਈ ਕਿਉਂਕਿ ਝੂਠੇ ਹੱਥਾਂ ਨਾਲ ਉਹ ਇਸਤਰੀ ਨੇ ਬੀਬੀ ਨੇ ਆ ਕੇ ਗੁਰੂ ਸਵਾਰਿਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਗੁਰੂ ਮਹਾਰਾਜ ਸਤਗੁਰੂ ਜੀ ਦੇ ਸਰੂਪ ਦੀ ਇਹ ਬੇਅਦਬੀ ਇਸੇ ਕਰਕੇ ਹੋਈ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਜਦੋਂ ਆ ਕੇ ਮਹਾਰਾਜ ਦੇ ਸਰੂਪ ਦਾ ਦਰਸ਼ਨ ਕੀਤਾ ਹੈ ਅੰਗ ਤਾਂ ਨਹੀਂ ਪਾਟੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਰ ਝੂਠੇ ਹੱਥਾਂ ਨਾਲ ਗੁਰੂ ਸਵਾਰਿਓ ਉਸ ਦਾ ਦਿਮਾਗੀ ਸੁਲਤੋਲਨ ਠੀਕ ਨਹੀਂ ਹੈ ਤੇ ਇਹ ਵੀ ਕਮੀ ਦੇਖ ਰਹੇ ਹਾਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਦਰਵਾਜ਼ਾ ਖੁੱਲ੍ਹਾ ਹੈ ਤਾਂ ਆਪਾਂ ਨੂੰ ਅੱਜ ਬਹੁਤ ਵੱਡੀ ਇਹ ਦੁੱਖ ਦੀ ਘਟਨਾ ਹੈ ਬਹੁਤ ਦੁੱਖ ਹੋਇਆ ਹੈ ਇਸ ਗੱਲ ਨੂੰ ਦੇਖ ਕੇ ਕਿ ਜੋ ਗੁਰੂ ਸਾਡੇ ਪ੍ਰਤੱਖ ਹਨ ਅਰਦਾਸ ਵਿੱਚ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇ ਹੁਣ ਪ੍ਰਗਟ ਗੁਰਾਂ ਕੀ ਦੇ ਦੀ ਸੇਵਾ ਸੰਭਾਲ ਬਹੁਤ ਕਮੀ ਹੈ ਇੱਥੇ ਪ੍ਰਬੰਧਕਾਂ ਦੇ ਵਿੱਚ ਵੀ ਕਮੀ ਹੈ ਔਰ ਗ੍ਰੰਥੀ ਸਿੰਘ ਵਿੱਚ ਵੀ ਕਮੀ ਹੈ ਜੇ ਆਪਾਂ ਅਖੰਡ ਸੱਚਖੰਡ ਵਿੱਚ ਜਾ ਕੇ ਜਿੱਥੇ ਮਹਾਰਾਜ ਦੇ ਸੁਖਾਸਨ ਦੀ ਸੇਵਾ ਹੋਣੀ ਸੀ ਉੱਥੇ ਜਾ ਕੇ ਦੇਖਿਆ ਤੇ ਉੱਥੇ ਚਾਦਰ ਨਹੀਂ ਵਿਛਾਈ ਹੋਈ ਕੇਵਲ ਗੱਦਾ ਹੈ ਕੁਝ ਸਫਾਈ ਦੀ ਵੀ ਕਮੀ ਹੈ ਸੋ ਅੱਜ ਇਥੇ ਢਿਲਵਾ ਪਿੰਡ ਦੇ ਵਿੱਚ ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ ਬਹੁਤ ਦੁੱਖ ਹੋਇਆ ਹੈ ਸਤਕਾਰਤ ਕਮੇਟੀ ਇਲਾਕੇ ਦੀਆਂ ਸੰਗਤਾਂ ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦਵਾਰ ਪ੍ਰੰਧ ਕਮੇਟੀ ਮਾਛੀਵਾੜਾ ਸਾਹਿਬ ਦੇ ਪਾਵਨ ਅਸਥਾਨ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਅਸੀਂ ਗਰੰਥੀ ਸਿੰਘ ਸਾਰੇ ਹੀ ਸੇਵਾ ਵਾਸਤੇ ਇੱਥੇ ਆਏ ਹਾਂ ਕਿ ਘਟਨਾ ਨੂੰ ਆ ਕੇ ਦੇਖੀਏ ਪਤਾ ਕੀਤਾ ਹੈ ਗੁਰੂ ਸਵਾਰਿਓ ਬਹੁਤ ਬੁਰੀ ਜਿਹੜੀ ਹੈ ਇਹ ਹਾਲਤ ਹੈ ਇਥੋਂ ਦੇ ਪ੍ਰਬੰਧ ਦੀ ਪ੍ਰਬੰਧ ਭਾਵੇਂ ਇਹ ਆਪਣੇ ਵੱਲੋਂ ਕਰਦੇ ਹਨ ਪਰ ਫਿਰ ਵੀ ਅੱਜ ਜੋ ਲੋੜ ਹੈ ਜ਼ਰੂਰਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਤਨੀ ਦੇਰ ਪ੍ਰਕਾਸ਼ ਰਹਿਣਾ ਹੈ ਉਥੇ ਸੇਵਾਦਾਰ ਜਾਂ ਗ੍ਰੰਥੀ ਦਾ ਹਰ ਸਮੇਂ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਔਰ ਸਾਨੂੰ ਬਹੁਤ ਦੁੱਖ ਲੱਗਾ ਹੈ ਔਰ ਸਮੁੱਚੀ ਸੰਗਤ ਨੇ ਵੀ ਪ੍ਰਬੰਧਕਾਂ ਨੇ ਵੀ ਮੰਨਨ ਕੀਤਾ ਹੈ ਗ੍ਰੰਥੀ ਸਿੰਘ ਨੇ ਵੀ ਮੰਨਿਆ ਹੈ ਕਿ ਮੇਰੀ ਮੇਰੇ ਕੋਲੋਂ ਇਹ ਬਹੁਤ ਵੱਡੀ ਅਵਗਿਆ ਤੇ ਭੁੱਲ ਹੋਈ ਹੈ ਕਿ ਇੱਥੇ ਮੈਂ ਹਾਜ਼ਰ ਨਹੀਂ ਸੀ ਇਹ ਇਹਦੇ ਤੇ ਐਕਸਲ ਵੀ ਲੈ ਗਏ ਜੀ 300 ਦਾ ਵੀ ਲੈ ਗਏ ਇਸ ਤੇ ਅੱਜ ਰਿਪੋਰਟ ਜਿਹੜੀ ਹੈ ਅਸੀਂ ਅਕਾਲ ਤਖਤ ਸਾਹਿਬ ਨੂੰ ਭੇਜ ਦੇਣੀ ਹੈ ਕਿਉਂਕਿ ਪ੍ਰਸ਼ਾਸਨ ਨੇ ਵੀ ਰਿਪੋਰਟ ਦਰਜ ਕਰ ਲਈ ਹੈ ਔਰ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਜੋ ਰਿਪੋਰਟ ਹੈ ਅਕਾਲ ਤਖਤ ਸਾਹਿਬ ਤੇ ਭੇਜ ਰਹੇ ਹਾਂ ਉਹਨਾਂ ਨੇ ਜੋ ਫੈਸਲਾ ਦੇਣਾ ਹੈ ਉਹ ਫੈਸਲਾ ਉੱਥੋਂ ਹੋ ਕੇ ਆਉਣਾ ਹੈ ਬਾਕੀ ਪ੍ਰਬੰਧਕਾਂ ਨੂੰ ਅਤੇ ਸਾਰੇ ਸੇਵਾਦਾਰਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਸਮੂੱਚੇ ਪ੍ਰਬੰਧਕਾਂ ਨੂੰ ਵੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਸੁਚੇਤ ਰਹਿਣ ਦਰਕਰ ਦੀ ਜਿਹੜੀ ਸੇਵਾ ਹੈ ਉਹ ਆਪਣਾ ਆਪਾ ਸਮਰਪਿਤ ਕਰਕੇ ਸੇਵਾ ਕਰਨ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਇਸ ਸਬੰਧੀ ਸਤਿਕਾਰ ਕਮੇਟੀ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਖਾਲਸਾ ਨੇ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਗੁਰਪ੍ਰੀਤ ਸਿੰਘ ਖਾਲਸਾ ਜੀ ਤੇ ਕੀ ਮਾਮਲਾ ਹੈ ਜੀ ਬਤਾਓ ਮਾਮਲਾ ਸੀ ਗੁਰਦੁਆਰਾ ਆਪਣੇ ਢਲਵਾ ਪੰਡਾਏ ਆ ਜੀ ਪੂਰੇ 5:00 ਵਜੇ ਸਾਨੂੰ ਫੋਨ ਆਇਆ ਵੀ ਉਹਰੇ ਬੇਅਦਬੀ ਹੋ ਗਈ ਆ ਡਿਪੈਂਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛੜਛੜ ਕਰੀਆ ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਏ ਆ ਇੱਥੋਂ ਪ੍ਰਸ਼ਾਸਨ ਸਾਡੇ ਨਾਲ ਪਹਿਲਾਂ ਆ ਗਿਆ ਸੀਗਾ ਪ੍ਰਸ਼ਾਸਨ ਮਤਲਬ ਉਹਨੂੰ ਕੁੜੀ ਨੂੰ ਜਨਾਨੀ ਨੂੰ ਆਪਣੇ ਉੱਥੇ ਕੰਮ ਤੇ ਲੈ ਲਿਆ ਉਹਨਾਂ ਨੇ ਤੇ ਇੱਥੇ ਹੁਣ ਜਿਹੜੀ ਕਮੇਟੀ ਆ ਕਮੇਟੀ ਦੀਆਂ ਇੰਨੀਆਂ ਇੱਕ ਅਰਵੇਲੀਆਂ ਨੇ ਇੰਨੀਆਂ ਕਤਾਈਆਂ ਨੇ ਵੀ ਉਹ ਸ਼ਹਿਰ ਜੋ ਹੈ ਹੀ ਨਹੀਂ ਤੇ ਹਮਨੇ ਦੇ ਵਿੱਚ ਇਹ ਗੱਲਾਂ ਇਹ ਸਾਡੇ ਨਾਲ ਕਰ ਰਹੇ ਨੇ ਵੀ ਜਿਹੜੇ ਤੁਹਾਨੂੰ ਪਰਚਾ ਕਰਾਉਂਦਾ ਵੀ ਹੰਡ ਤੇ ਪਰਚਾ ਕਰਾ ਲੋ ਰਹਾ ਸੁਖਾਸ਼ਨ ਮਹਾਰਾਜ ਜੀ ਅਸੀਂ ਪਤਲੰਗ ਤੇ ਗਏ ਆ ਮਹਾਰਾਜ ਦਾ ਮਤਲਬ ਦਰਬਾਰ ਸਾਹਿਬ ਦੇ ਉੱਪਰ ਸੱਚਖੰਡ ਚ ਆਪਾਂ ਘਰੇ ਵੀ ਦੇਖੋ ਜੋ ਕੋਈ ਰਿਸ਼ਤੇਦਾਰ ਆਉਂਦਾ ਆਪਾਂ ਜੋਗ ਸਥਾਨ ਬਣਾ ਕੇ ਦੰਦੇ ਆ ਵੀ ਵਧੀਆ ਹਨਾ ਗਲੀਚੇ ਗੁਲੀਚੇ ਪਸਾਉ ਰਹੇ ਆ ਉਦੋਂ ਤੇ ਵੀ ਮਹਾਰਾਜ ਉਹਨੇ ਗੱਦੇ ਉੱਤੇ ਬਰਾਜਮਾਨ ਰੱਖੇ ਪਏ ਨੇ ਕੋਈ ਉਹਨਾਂ ਦੀ ਸੇਵਾ ਸੰਭਾਲ ਨਹੀਂ ਕੋਈ ਬਿਸਤਰ ਨਹੀਂ ਉਹਦਾ ਚਾਦਰਾਂ ਲਗਾਇਆ ਹੋਇਆ ਪਿੰਡ ਵਾਲਿਆਂ ਦੇ ਵਿੱਚ ਇਹ ਆ ਵੀ ਪਿੰਡ ਵਾਲੇ ਹੁਣ ਸਾਰੇ ਇੱਥੇ ਮਾਹੌਲ ਜਿਹੜਾ ਇਹਨਾਂ ਨੇ ਕਰਿਆ ਕੱਟ ਕੀਤਾ ਹੋਇਆ ਵੀ ਹੁਣ ਬਾਰ-ਬਾਰ ਹੁਣ ਕਮੇਟੀ ਵਾਲੇ ਵੀ ਸਾਡੀਆਂ ਮਿੰਤਾ ਕਰ ਰਹੇ ਨੇ ਪਰ ਗੱਲ ਇਹ ਹੈ ਆ ਸਾਡਾ ਇਹਨਾਂ ਦੇ ਨਾਲ ਕਿਸੇ ਨਾਲ ਕੋਈ ਫੈਸਲਾ ਨਹੀਂ ਹੈਗਾ ਪਿਓ ਦੀ ਦਾੜੀ ਨੂੰ ਹੱਥ ਪਿਆ ਹੋਵੇ ਪੁੱਤ ਕਹੇ ਵੀ ਕੋਈ ਗੱਲ ਨਹੀਂ ਫੈਸਲਾ ਕਰ ਲੰਨੇ ਆ ਫੈਸਲਾ ਫੂਸਲਾ ਕੋਈ ਨਹੀਂ ਕਰਨਾ ਅਸੀਂ ਇਹਨਾਂ ਨਾਲ ਇੱਕ ਤਾਂ ਜਿਹੜੀ ਇਹ ਪੂਰੀ ਕਮੇਟੀ ਆ ਉਹ ਅਕਾਲ ਤੱਕ ਸਾਫ਼ ਅਸੀਂ ਤਾਲਬ ਕਰਾਂਗੇ ਦੂਸਰਾ ਕਮੇਟੀ ਤੇ ਵਰਦਾ ਪਰਚਾ ਉਹ ਅਸੀਂ ਚਾਹੁੰਦੇ ਆ ਵੀ ਇਹਨਾਂ ਦੇ ਵੱੜਦਾ ਪਰਚਾ ਹੋਵੇ ਸਾਡਾ ਕੋਈ ਇਹਨਾਂ ਦਾ ਕੋਈ ਫੈਸਲਾ ਨਹੀਂ ਹੈਗਾ ਜੇ ਇਹਨਾਂ ਦੇ ਪਰਚਾ ਕੋਈ ਵੀ ਨਹੀਂ ਹੁੰਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਆਪਣੀ ਜੋਗੋ ਸਾਡੇ ਸਿੰਘਾਂ ਤੋਂ ਕਾਰਵਾਈ ਹੋਊਗੀ ਉਹ ਅਸੀਂ ਕਰਕੇ ਚਾਹੇ ਸਾਨੂੰ ਜਾਮ ਕਰਨਾ ਪਵੇ ਚਾਹੇ ਸਾਨੂੰ ਕਿਸੇ ਨਾਲ ਧੱਕਾ ਕਰਨਾ ਪਵੇ ਫਿਰ ਅਸੀਂ ਸ਼ਰਿਆਂ ਕਰਾਂਗੇ ਬੱਬਾ ਜੀ ਇਹ ਘਟਨਾ ਜਿਹੜੀ ਆ ਵੀ ਜਿਹੜੀ ਤੁਸੀਂ ਕਹਿ ਰਹੇ ਹੋ ਉਹ ਹਕੀਕਤ 'ਚ ਹੈ ਕੀ ਆ ਹਕੀਕਤ 'ਚ ਇਹ ਆ ਜੀ ਜਦੋਂ 5 ਵਜੇ 파ਟੇ ਸਿੰਘ ਪਾਠ ਕਰਕੇ ਗਿਆ ਏ ਔਰ ਜਨਾਨੀ پورے ਦਰਵਾਜ਼ਾ ਸਾਹਿਬ ਤੇ ਹੈ ਨਹੀਂ ਸੀ ਕੋਈ ਉਹ ਜਦੋਂ ਜਨਾਨੀ ਆਈ ਜਾਂ ਉਹ ਮਹਾਰਾਜ ਦੇ ਤਾਬਿਆਂ ਤੇ ਬੈਠੀ ਆ ਜਾਂਦੀ ਸਾਰੇ ਉਹਨੇ ਮਤਲਬ ਪਹਿਲਾਂ ਚੌਂ ਸਾਫ ਕਰੀ ਆ ਉਸ ਤੋਂ ਬਾਅਦ ਉਹਨੇ ਰਮਾਲਾ ਸਾਹਿਬ ਛੇ ਛੜ ਕੀਤੀ ਆ ਉੱਠੀ ਉੱਠ ਕੇ ਉਸ ਤੋਂ ਬਾਅਦ ਉਹਨੇ ਮਹਾਰਾਜ ਦੇ ਸਰੂਪ ਨੂੰ ਇੱਕ ਪਾਸੇ ਨੂੰ ਪਾਟਤਾ ਔਰਤ ਹੈ ਕਿੱਥੇ ਦੀ ਹੈ ਇੱਥੇ ਦੀ ਪਿੰਡ ਦੀ ਉਹ ਦੱਸ ਰਹੀ ਨਹੀਂ ਠੱਲੋਆ ਪੁਲਿਸ ਜੀ ਨੇ ਉਸੇ ਲਈ ਉਸਨੇ ਗ੍ਰਿਫਤ ਚ ਲੈ ਲਈ ਹੈ ਜੀ ਪਰ ਉਹ ਵੀ ਉਹ ਕਹਿ ਰਹੇ ਨੇ ਜੀ ਮੰਦ ਬੁੱਧੀ ਬੁੱਧੀ ਆ ਪਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਮੱਦ ਬੁੱਧੀ ਉਹਨਾਂ ਨੂੰ ਦਿਸਦਾ ਇਹਨਾਂ ਨੂੰ ਕੋਈ ਮੰਦਰ ਨਹੀਂ ਦਿਸਦਾ ਕੋਈ ਮਸਜਿਦ ਨਹੀਂ ਦਿਸਦਾ ਕਿਉਂ ਹੋਰ ਤੁਸੀਂ ਕੋਈ ਵੀ ਸਾਰਾ ਕੁਝ ਜਿਹੜੀ ਚਾਹਨੀ ਹੁੰਦਾ ਬਾਬਾ ਜੀ ਦੇਖੋ ਜੀ ਅਸੀਂ ਤਾਂ ਇਹ ਚਾਹੁੰਦੇ ਆ ਚਾਹੇ ਕੋਈ ਮੰਦ ਬੁੱਧੀ ਆ ਚਾਹੇ ਜੋ ਮਰਜੀ ਆ ਇੱਕ ਤਾਂ ਬਣਦਾ ਪਰਚਾ ਹੋਵੇ ਜਿਹੜੀ ਜਿਹੜਾ ਐਸੇ ਮਰਡਰ ਕਨਸੈਪਟ ਦਾ ਪਰਚਾ ਪਉਣਾ 307 ਦਾ ਪਰਚਾ ਹੋਣਾ ਚਾਹੀਦਾ 295 ਇਹ ਧਾਰਾ ਜਿਹੜੀ ਲੱਗਣੇ ਵਾਲੀ ਆ ਉਹ ਲਾਉਣੀ ਚਾਹੀਦੀ ਆ ਠੀਕ ਆ ਜੀ ਉਸ ਤੋਂ ਬਾਅਦ ਜਿਹੜੀ ਕਮੇਟੀ ਆ ਬਰਾਬਰ ਬਣਦੀ ਕਾਨੂੰਨੀ ਕਾਰਵਾਈ ਕਮੇਟੀ ਤੇ ਕੀਤੀ ਹੋਣੀ ਚਾਹੀਦੀ ਆ ਠੀਕ ਮੇਰਾ ਨਾਮ ਰਵਜੋਤ ਸਿੰਘ ਕੰਗੜਾ ਜੀ ਤੇ ਕੀ ਹੈਗਾ ਮਾਮਲਾ ਜੀ ਇਹ ਅੱਜ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰਦੁਆਰਾ ਘਰ ਦੇ ਵਿੱਚ ਅਸੀਂ ਆਏ ਆ ਜੀ ਸਾਨੂੰ ਮੈਨੂੰ ਮੈਸੇਜ ਲੱਗਿਆ ਵੀ ਗੁਰਪ੍ਰੀਤ ਸਿੰਘ ਦਾ ਖਾਲਸਾ ਦਾ ਫੌਨਾ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਹੈ ਤੇ ਜਦੋਂ ਅਸੀਂ ਮੌਕੇ ਤੇ ਆਏ ਜਾ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀ ਜੀ ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੌਣ ਨੇ ਥੋੜੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਬੀ ਹੋਈ ਕਿਉਂ ਹੋਈ ਤਾਂ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ ਠੀਕ ਹੈ ਜੀ ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ ਕਹਿੰਦਾ ਮਤਲਬ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ ਨਹਾਉਣ ਲੱਗ ਗਿਆ ਸੀ ਤੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਗ੍ਰੰਥੀ ਸਿੰਘ ਤੁਸੀਂ ਮਰਿਆਦਾ ਗ੍ਰੰਥੀ ਸਿੰਘ ਤੋਂ ਪੁੱਛੀ ਗਈ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਚੌਪਈ ਸਭ ਕਰਕੇ ਨਨਸੋਦੀ ਫੇਪੋੜੀ ਕਰਕੇ ਭੋਗਵਾ ਦਿੰਦੇ ਜਾਬ ਸਭ ਵਿੱਚੋਂ ਕੱਢੇ ਦਿੱਤਾ ਜੀ ਉਹਨਾਂ ਨੇ ਜਾਬ ਸਭ ਪਰਦੇ ਨਹੀਂ ਤੇ ਜੀ ਫਿਰ ਜਿਹੜਾ ਗਰੰਥੀ ਸਿੰਘ ਗੁਰੂਗਰ ਮਹਾਰਾਜ ਦੇ ਥਾਬਿਆਂ ਤੇ ਬੈਠ ਕੇ ਨਿਤਨੇਮੀ ਨਹੀਂ ਪੂਰਾ ਕਰਦਾ ਜੀ ਉਹ ਕਮਿਟ ਉਹ ਕੀ ਨਗਰ ਦਾ ਭਲਾ ਹੋਊਗਾ ਜੀ ਤੇ ਕਮੇਟੀ ਵੀ ਉੱਥੇ ਹਾਜ਼ਰ ਹੁੰਦੀ ਆ ਜੀ ਕਹਿੰਦੀ ਅਸੀਂ ਹਾਜ਼ਰ ਹੁੰਨੇ ਆ ਉਹ ਰੋਜ਼ ਇਹ ਚੀਜ਼ ਦੇਖਦੇ ਨੇ ਕਮੇਟੀ ਵਾਲੇ ਵੀ ਨਿਤਨੇਮੀ ਨਹੀਂ ਪੂਰਾ ਹੋ ਰਿਹਾ ਤੇ ਕਮੇਟੀ ਨੂੰ ਪੁੱਛਿਆ ਕਹਿੰਦੇ ਹਾਂਜੀ ਜੀ ਅਸੀਂ ਕੋਈ ਨਾ ਜੀ ਕਮੀਆਂ ਸੁਧਾਰ ਲੈਂਦੇ ਆ ਜੀ ਬਸ ਉਹ ਤਾਂ ਸੁਧਾਰਨ ਦੀ ਹੈ ਕਮੀ ਦੀ ਗੱਲ ਕਰਦੇ ਨੇ ਬਾਕੀ ਬੇਅਦਬੀ ਦੀ ਗੱਲ ਆ ਜ ਕੋਈ ਮਾਤਾ ਇਹਨਾਂ ਦੇ ਪਿੰਡੋਂ ਨੱਗਰ ਚੋਂ ਲੇਡੀਜ਼ ਆ ਜੀ ਉਹ ਗੁਰੂ ਘਰ ਆਈ ਆ ਆ ਕੇ ਉਹਨੇ ਰਮਾਲਾ ਸਾਹਿਬ ਪ੍ਰੇ ਕੀਤਾ ਮਹਾਰਾਜ ਤੋਂ ਚੌੜਸੌ ਕਰਨ ਲੱਗੀ 400 ਕਰਕੇ ਉਹਨੇ ਮਹਾਰਾਜ ਦੇ ਅੰਗੇ ਇਧਰ ਕੀਤੇ ਉਸ ਤੋਂ ਬਾਅਦ ਮਹਾਰਾਜੇ ਸੰਤੂਕਤੇ ਉਹਨੇ ਮਹਾਰਾਜ ਨੂੰ ਸੰਤੂਕਨ ਤੋਂ ਬਾਅਦ ਰਮਾਲਾ ਸਾਹਿਬਾਂ ਵਿੰਗਾ ਡੇਡਾ ਜੇ ਉੱਪਰ ਕਰਕੇ ਤੇ ਉਹ ਬਾਹਰ ਚਲੇਗੀ ਜਿੱਦਾਂ ਕਮੇਟੀ ਨੂੰ ਬਾਅਦ ਚ ਪਤਾ ਲੱਗਿਆ ਇਹਨੇ ਕੈਮਰੇ ਕਮਰੇ ਦੇਖੇ ਨੇ ਬੀਬੀ ਆ ਵੀ ਹੋਈ ਆ ਪਰ ਉਹ ਲੇਡੀਜ਼ ਪੁਲਿਸ ਦੀ ਉਸਨੇ ਫਰਮੀ ਮੰਗ ਹੀ ਜੀ ਵੀ ਬਣਦੀ ਕਾਰਵਾਈ ਪਹਿਲਾਂ ਤਾਂ ਕਮੇਟੀ ਦੇ ਕੀਤੀ ਜਾਵੇ ਜੀ ਕਮੇਟੀ ਵੀ ਕਹਿ ਰਹੀ ਆ ਵੀ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਉਹ ਕਹਿੰਦੇ ਵੀ ਜੋ ਕਾਰਵਾਈ ਕਰਨੀਆਂ ਕਰ ਤੋਂ ਸਾਡੇ ਤੇ ਪਰਚਾ ਕਰਨ ਦਾ ਦਵਾ ਲੋ ਸਾਡੇ ਤੇ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹਿਤੀ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਪਰਚਾ ਹੋ ਜਾਂਦਾ ਹੁੰਦਾ ਵੀ ਇਹ ਬਣਦਾ ਹੈ ਪਰਚਾ ਉਹਨੂੰ ਕਹਿੰਦੇ ਵੀ ਨਹੀਂ ਜੀ ਸਾਨੂੰ ਦੱਸੋ ਅਸੀਂ ਸੁਧਾਰ ਕਰ ਲੈਨੇ ਆ ਆਪਣੇ ਚ ਜੇ ਸਾਡੇ ਚ ਕੋਈ ਕਮੀਆਂ ਨੇ ਬਸ ਆਹੀ ਗੱਲਾਂ ਨੇ ਜੀ ਜੇ ਗ੍ਰਾਂਤੀਸ ਜ਼ਹਿਰ ਕਿਤੇ ਚਲੇ ਜਾਂਦੇ ਨੇ ਤਾਂ ਉਹ ਤੋਂ ਬਾਅਦ ਸੇਵਾਦਾਰ ਸੇਵਾ ਦੇਖੋ ਇਹ ਪਹਿਲੀ ਤਾਂ ਗੱਲ ਇਹ ਹੈ ਜੀ ਸਾਨੂੰ ਗ੍ਰਾਂਤੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ ਕਹਿੰਦੇ 3000 ਰੁਪਏ ਤਨਖਾਹ ਜੀ ਦੇਖੋ ਅਸੀਂ ਨਗਰ ਹੈ ਇੱਕ ਨਗਰ ਇੱਕ ਗੁਰੂ ਘਰ ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ ਦੂਜੀ ਗੱਲ ਫਿਰ ਗ੍ਰੰਤੀ ਸਿੰਘ ਦਾ ਪਰਿਵਾਰ ਵੀ ਆ ਬੱਚੇ ਵੀ ਨੇ ਉਹਨੇ ਤਾਂ ਫਿਰ ਆਪਣੀ ਕਿਰਤ ਤੇ ਜਣਾ ਹੀ ਆ ਜੀ ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ ਉਹਦੇ ਬੱਚੇ ਵੀ ਪੜਾਉਣੇ ਨੇ ਆਪਣੇ 3500 ਨਾਲ ਉਹਦਾ 3000 ਨਾਲ ਗੁਜ਼ਾਰਾ ਹੋਣਾ ਰਿਹਾ ਫਿਰ ਉਹ 3500 ਦੇ ਵਿੱਚ ਜਿੰਨਾ ਕੋਲ ਨਾਲ ਕੇ ਕੰਮ ਕਰੂਗਾ ਜੀ ਜਿੰਨਾ ਕਰਕੇ ਦੇ ਰਿਹਾ ਉਹ ਉਹਨੂੰ ਤਾਂ ਭੱਜ ਤਾਂ ਆਪਣੇ ਅੰਦਰੋਂ ਕਾਲ ਕਾਲ ਤਾਂ ਆਪਣੇ ਕੰਮ ਦੀ ਹੋਈ ਹੋਈ ਆ ਜੀ ਉਹਨੂੰ ਕੰਮ ਤੇ ਜਾਵੇ ਕਮੇਟੀ ਦੀ ਕਮੀ ਤਾਂ ਕਮੇਟੀ ਦੀ ਆ ਜੀ 100% ਕਮੀ ਕਮੇਟੀ ਦੀ ਆ ਇਹ ਤਾਂ ਸੁਧਾਰ ਕਰਨਾ ਜਾਂ ਕਮੇਟੀ ਨੂੰ ਸਾਡੇ ਨਗਰ ਨੂੰ ਬਣ ਦੇ ਯੋਗ ਪੱਠੀ ਸਿੰਘ ਰੱਖਣਾ ਚਾਹੀਦਾ ਜੀ ਤੇ ਜੇ ਚੰਗਾ ਪੱਠੀ ਸਿੰਘ ਟਕਸਾਲੀ ਰੱਖਣਾ ਜੀ ਤਾਂ ਉਹ ਤਨਖਾਹ ਤੇ ਆਊਗਾ ਤਨਖਾਹ ਨਗਰ ਨੂੰ ਦੇਣੀ ਪੈਣੀ ਹੈ ਜੀ ਉਹ ਤਾਂ ਕਿਸੇ ਹੋਰ ਨੇ ਤਾਂ ਦੇਣੀ ਨਹੀਂ ਤਾਂ ਅਗਰ ਤਨਖਾਹ ਦੇਊਗਾ ਤਾਂ ਸਾਡਾ ਪੱਠੀ ਸਿੰਘ ਚੰਗਾ ਆਊਗਾ ਤਾਂ ਸਾਡੇ ਬੱਚਿਆਂ ਨੂੰ ਸੰਥਿਆ ਕਰਾਊਗਾ ਸਾਡੇ ਬੱਚੇ ਸਾਡਾ ਨਗਰ ਗੁਰਵਾਲੀ ਨਾਲ ਜੁੜੂਗਾ ਤਾਂ ਸਾਡਾ ਭਲਾ ਹੋਣਾ ਬਾਕੀ ਰਹੀ ਮਰਿਆਦਾ ਦੀ ਜੀ ਸੱਚਖੰਡ ਸਾਹਿਬ ਅਸੀਂ ਜਾ ਕੇ ਮੌਕੇ ਤੇ ਮਾਛਵੜਾ ਸਾਹਿਬ ਤੋਂ ਵੀ ਗਲੰਤੀ ਸਿੰਘ ਆਏ ਸੀ ਸਿੰਘ ਸਾਹਿਬਾਂ ਉਥੇ ਜਾ ਕੇ ਦੇਖਿਆ ਸਚਗਨ ਸਾਹਿਬ ਤੇ ਮਹਾਰਾਜ ਦੇ ਗੱਦੇ ਤੇ ਥੱਲੇ ਚਿੱਟਾ ਵਸਤਰੇ ਹੈ ਨਹੀਂ ਜੀ ਕੱਲਾ ਗੱਦਾ ਹੀ ਵਸਿਆ ਹੋਇਆ ਦੱਸੋ ਹੁਣ ਅਸੀਂ ਨਾ ਮਹਾਰਾਜ ਦੇ ਚਿੱਟੇ ਵਸਤਰ ਲੱਗੇ ਹੋਏ ਨਹੀਂ ਅਸੀਂ ਹੁਣ ਆਪਣੇ ਕੱਪੜੇ ਪਾਉਣੇ ਆ ਜੀ ਤੁਸੀਂ ਵੀ ਪਾ ਕੇ ਆਏ ਅਸੀਂ ਵੀ ਪਾ ਕੇ ਆਏ ਆ ਥੱਲੇ ਮੇਰੇ ਚਿੱਟੇ ਵਸਤਰ ਪਾਏ ਹੋਏ ਨੇ ਇਹ ਹੁਣ ਮੈਂ ਜਾ ਕੇ ਇਹ ਲਾ ਕੇ ਤੇ ਸੇਰੇ ਫੇਰੇ ਹੀ ਪਾ ਲੂੰਗਾ ਨਹੀਂ ਪਹਿਣੇਗੇ ਵਸਤਰ ਦੀ ਵਸਤਰਾ ਦੀ ਸੇਵਾ ਨਹੀਂ ਹੋ ਰਹੀ ਮਹਾਰਾਜ ਦੀ ਸੇਵਾ ਨਹੀਂ ਕਰ ਪਾ ਰਹੇ ਜੀ ਇਹਨਾਂ ਦੇ ਆਪਣਾ ਤਾਂ ਭਲਾ ਕੀ ਹੋਣਾ ਜੀ ਇਹਦਾ ਬਾਕੀ ਰਹੀ ਸਮਾਦਾ ਸੋਧਾ ਨੂੰ ਮੰਨਣ ਵਾਲੇ ਲੋਕ ਨੇ ਜੀ ਇਹ ਗੁਰੂ ਘਰ ਆ ਕੇ ਬਾਅਦ ਸਮਾਦਾ ਦੇ ਬੱਗ ਮਾਫ਼ ਕਰ ਬਈ ਉਹਦੀ ਹੋਈ ਹੋਈ ਹੈ ਕੋਈ ਗੁੱਜ ਕਾਲ ਸਾਹਿਬ ਹੈ ਕੋਈ ਜੀ ਹੈ ਇਹ ਸਾਡੇ ਕੋਲ ਢਿਲਵਾਪਿੰਡ ਤੋਂ ਸਵੇਰੇ ਵੀ 1:07 ਵਜੇ ਦੇ ਲੱਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਸਵੰਤ ਗੌਰ ਵਾਈਫ ਆਫ ਵਿਕਰਮ ਸਿੰਘ ਦੀ ਇੱਕ ਲੇਡੀ ਨੇ ਢਿਲਵਾਪਿੰਡ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਜਾ ਕੇ 12000 ਰੁਪਆ ਜਿਹੜਾ ਗੁਰਗ੍ਰੰਥ ਸਾਹਿਬ ਦਾ ਪਾਸੇ ਕਰਕਾ ਗੁਰਗ੍ਰੰਥ ਸਾਹਿਬ ਦੇ ਨਾਲ ਜਿਹੜੇ ਉਹਨੇ ਸ਼ੇਰ ਛੱਡ ਕੀਤੀ ਹੈ ਜਿਹਦੇ ਨਾਲ ਬੇਅਦਵੀ ਕੀਤੀ ਹੈ ਪਰ ਇਸ ਦੌਰਾਨ ਕੋਈ ਗੁਰਗ੍ਰੰਥ ਸਾਹਿਬ ਦੇ ਮਹਾਰਾ ਦੇ ਅੰਗਾਂ ਦੀ ਕੋਈ ਬੇਅਦਵੀ ਨਹੀਂ ਹੋਈ ਜਿਹੜੀ ਉਹਨੇ ਛੇੜਛਾੜ ਕਰਕੇ ਬੇਅਦਬੀ ਕੀਤੀ ਹੈ ਇਹਦੇ ਸੋਦੀ ਸਾਡੇ ਕੋਲ ਸਰ ਸੁਖਵਿੰਦਰ ਸਿੰਘ ਨੇ ਭਗਵਾਨ ਬਰੋਗ ਸਤਕਾਰ ਕਮੇਟੀ ਦੇ ਮੈਂਬਰ ਤਾਂ ਆਪਣੇ ਪ੍ਰਧਾਨ ਨੇ ਇਹਨਾਂ ਦੀ ਕਮੇਟੀ ਦੇ ਹੀ ਐਫਆਰ ਨੰਬਰ 117 ਅੰਡਰ ਸੈਕਸ਼ਨ 295 ਦਰਜ ਕਰਕੇ ਇਸ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਤੋਂ ਉਹਨਾਂ ਸਤਕਾਰ ਕਮੇਟੀ ਵੱਲੋਂ ਜਿਹੜੀ ਉੱਥੇ ਸੋਕਾਸਨ ਜਿੱਥੇ ਮਹਾਰਾਜਾ ਕੀਤਾ ਜਾਂਦਾ ਹੈ ਉੱਥੇ ਕੋਤਰਾ ਜਤਾਏ ਆ ਉਹਦੇ ਬਾਰੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜੀ ਕਮੇਟੀ ਆਈ ਸੀਡੀਐਸਜੀ ਐਸਜੀਬੀਸੀ ਮੈਂਬਰ ਉਹਨਾਂ ਨੇ ਵੀ ਆਪਣੀ ਜਿਹੜੀ ਰਿਪੋਰਟ ਤਿਆਰ ਕਰਕੇ ਅ ਦਰਬਾਰ ਸਾਹਿਬ ਉੱਥੇ ਸੀਪੀਸੀ ਦਾ ਹੈੱਡ ਆਫਿਸ ਜਾਂਦਾ ਉੱਥੇ ਭੇਜ ਦਿੱਤੀ